ਆਹ ਵੀਡੀਓ ਹਰ ਇੱਕ ਸਿੱਖ ਤੱਕ ਸ਼ੇਅਰ ਕਰ ਦਿਓ, ਗੁਰਬਾਣੀ ਪੜ੍ਹਨੇ ਵਾਲਿਆਂ ਤੱਕ ਸ਼ੇਅਰ ਕਰ ਦਿਓ। ਸੋ ਦੇਖੋ ਗੁਰਬਾਣੀ ਦੀ ਬੇਅਦਬੀ ਕਿਵੇਂ ਹੋ ਰਹੀ ਆ। ਸਭ ਤੋਂ ਪਹਿਲਾਂ ਬਾਬੇ ਨਾਨਕ ਦੀ ਬਾਣੀ ਆਉਂਦੀ ਆ, ਜਪਜੀ ਸਾਹਿਬ ਆਉਂਦਾ। ਤੇ ਇੱਥੇ ਮੈਂ ਅੱਜ ਇਹ ਨਹਿਰ ਉਤਰੀ ਹੋਈ ਆ, ਸਰਹੰਦ ਨਹਿਰ ਆ, ਤੇ ਉੱਪਰ ਬਣਿਆ ਹੋਇਆ ਪੁਲ ਆ। ਮੈਂ ਕਿਹਾ ਦੇਖਦੇ ਆ ਕੀ ਸਿੱਟਿਆ ਹੋਇਆ ਲੋਕਾਂ ਨੇ, ਅੱਜ ਦੇਖ ਜਾਂਦੇ ਆ। ਜਦੋਂ ਦੇਖਿਆ ਇਹਨਾਂ ਕਚਰੇ ਦੇ ਵਿੱਚੋਂ ਤਾਂ ਜਪਜੀ ਸਾਹਿਬ ਮੈਨੂੰ ਸਾਹਮਣੇ ਡਿੱਗੇ ਹੋਏ ਮਿਲੇ ਨੇ। ਦੇਖ ਲਓ, ਜਿਉਂਦੇ ਜਾਗਦੇ ਗੁਰੂ ਨੇ ਤੇ ਬਾਣੀ ਆ ਸਾਡੀ। ਸਾਹਮਣੇ ਕਟਾਣਾ ਸਾਹਿਬ ਗੁਰੂ ਘਰ ਆ, ਮੈਂ ਹਰੇਕ ਐਤਵਾਰ ਨੂੰ ਗੁਰੂ ਘਰੇ ਆਉਣਾ ਤੇ ਅੱਜ ਆਹ ਹਾਲਾਤ ਦੇਖ ਕੇ ਮਨ ਨੂੰ ਬਹੁਤ ਦੁੱਖ ਹੋਇਆ, ਮਨ ਨੂੰ ਬਹੁਤ ਦੁੱਖ ਹੋਇਆ। ਬਾਬਾ ਨਾਨਕ ਜੀ ਨੇ ਕਿਹਾ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸਾਰਿਆਂ ਬਾਰੇ ਜਾਚਨਾ ਸਿਖਾਈ, ਪਰ ਸਾਡੇ ਲੋਕਾਂ ਨੇ ਨਾ ਬਾਣੀ ਬਾਣੀ ਦਾ ਵੀ ਨਿਰਾਦਰ ਕਰਤਾ। ਮੈਨੂੰ ਦੁੱਖ ਹੋਇਆ ਕਿ ਸਾਰਾ ਕੁਛ ਲੋਕਾਂ ਨੇ ਤਹਿਸ ਨਹਿਸ ਕਰਤਾ। ਇੰਨਾ ਤੁਸੀਂ ਬੇਅਦਬੀ ਕਰਦੇ ਹੋ ਲੋਕੋ, ਤੁਸੀਂ ਗੁਰਬਾਣੀ ਵੀ ਨਹੀਂ ਛੱਡੀ ਅੱਜ, ਤੁਸੀਂ ਤਾਂ ਬਾਣੀ ਵੀ ਨਹੀਂ ਛੱਡੀ ਬਾਬਾ ਨਾਨਕ ਜੀ ਦੀ। ਤੁਸੀਂ ਨਾ ਬਾਬਾ ਨਾਨਕ ਦੇ ਕਹੇ ਹੋਏ ਬੋਲਾਂ ਤੇ ਖਰੇ ਉਤਰੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸਾਰੇ ਰੋਲ ਤੇ ਕਚਰਾ ਹੀ ਕਚਰਾ, ਗੰਦ ਏ ਗੰਦ ਪਾਇਆ ਪਿਆ। ਤੇ ਹਿੰਦੂਆਂ ਦੇਵਤੇ ਦੀ ਇੱਥੇ ਤਸਵੀਰਾਂ, ਫੋਟੋਆਂ, ਮੂਰਤੀਆਂ ਸਾਰਾ ਕੁਝ ਸਿੱਟਿਆ ਪਿਆ। ਬਹੁਤ ਗੰਦਗੀ ਹੈ ਇੱਥੇ। ਸੋ ਬਚਾ ਲਓ ਜੇ ਬਚਾ ਸਕਦੇ ਆ, ਨਾ ਸਿੱਟਿਆ ਕਰੋ, ਨਾ ਸਿੱਟਿਆ ਕਰੋ ਗੰਦਗੀ ਨਹਿਰਾਂ ਦਰਿਆਵਾਂ ਦੇ ਵਿੱਚ। ਕਟਾਣਾ ਸਾਹਿਬ ਆ, ਸ਼ੇਅਰ ਕਰਿਓ ਜ਼ਰੂਰ। ਤੇ ਮੈਂ ਅੱਜ ਦੇਖਿਆ ਕਿ ਨਹਿਰ ਉਤਰੀ ਹੋਈ ਆ, ਦੇਖਦੇ ਆ ਕੀ ਚੀਜ਼ ਪਈ ਆ। ਜਦੋਂ ਇੱਥੇ ਦੇਖਿਆ ਕਿ ਹਿੰਦੂਆਂ ਦੀਆਂ ਮੂਰਤੀਆਂ ਪਈਆਂ ਨੇ, ਉਹ ਆਮ ਗੱਲ ਤੁਸੀਂ ਦੇਖਿਆ ਹੋਣਾ ਕਿ ਪੁਲਾਂ ਦੇ ਉੱਤੋਂ ਸਾਡੇ ਲੋਕ ਸਿੱਟ ਜਾਂਦੇ ਨੇ। ਸੋ ਇੱਥੇ ਇੱਕ ਗੁਟਕਾ ਸਾਹਿਬ ਵੀ ਮਿਲਿਆ ਮੈਨੂੰ। ਆਹ ਦੇਖ ਲਓ, ਨਿਰਾਦਰ ਕੀਤਾ ਪਿਆ ਗੁਰਬਾਣੀ ਦਾ। ਸਭ ਤੋਂ ਪਹਿਲਾਂ ਜਪਜੀ ਸਾਹਿਬ ਸ਼ੁਰੂ ਹੁੰਦਾ, ਬਾਬੇ ਨਾਨਕ ਦੀ ਬਾਣੀ ਵੀ ਰੋਲਤੀ ਸਾਡੇ ਲੋਕਾਂ ਨੇ। ਤੇ ਬਾਬੇ ਨਾਨਕ ਨੇ ਕਿਹਾ ਪਵਨ ਗੁਰੂ ਪਾਣੀ ਮਾਤਾ ਧਰਤ ਮਹੱਤ। ਸੋ ਸਾਰਿਆਂ ਦੀ ਕਦਰ ਕਰਨੀ ਸਿਖਾਈ ਆ, ਪਾਣੀ ਦੀ, ਹਵਾ ਦੀ, ਧਰਤੀ ਦੀ, ਪਰ ਲੋਕਾਂ ਨੇ ਸਾਡਿਆਂ ਨੇ ਕਦਰ ਨਹੀਂ ਕੀਤੀ। ਗੁਰਬਾਣੀ ਵੀ ਰੋਲਤੀ ਤੇ ਗੁਰਬਾਣੀ ਦੇ ਵਿੱਚ ਜਿਹੜੇ ਅਰਥ ਨੇ ਉਹ ਵੀ ਨਹੀਂ ਸਮਝੇ ਤੇ ਉਹ ਵੀ ਰੋਲਤੇ। ਬਹੁਤ ਵੱਡੀ ਬੇਅਦਬੀ ਹੈ ਇਹ ਤੁਹਾਡੇ ਸਾਹਮਣੇ, ਕਿਉਂਕਿ ਇੱਥੇ ਜਿਹੜੇ ਪ੍ਰਵਾਸੀ ਹੁੰਦੇ ਨੇ ਇੱਥੋਂ ਕੁਛ ਨਾ ਕੁਛ ਸਮਾਨ ਲੱਭਦੇ ਰਹਿੰਦੇ ਨੇ। ਇੱਥੇ ਉਹ ਧੂਣੀ ਵੀ ਲਾਉਂਦੇ ਨੇ ਤੇ ਉਹ ਪਾੜ ਕੇ ਫੂਕ ਵੀ ਸਕਦੇ ਸੀ। ਸਭ ਤੋਂ ਵੱਡੀ ਬੇਅਦਬੀ ਸਮਝਦਾ ਸਾਡੀ ਬਾਣੀ ਦੀ। ਸੋ ਲੋਕ ਆਇਓਂ ਸਿੱਟ ਜਾਂਦੇ ਨੇ, ਤੁਹਾਡੇ ਸਾਹਮਣੇ ਇਹ ਹਾਲਾਤ ਨੇ, ਦੇਖ ਲਓ। ਇਹ ਸਰਹੰਦ ਨਹਿਰ ਤੇ ਬਣਿਆ ਪੁਲ ਆ, ਰੋਪੜ ਦੋਰਾਹਾ ਨਹਿਰ ਆ ਜਿਹੜੀ, ਇਹ ਪਾਣੀ ਉਤਰਿਆ ਹੋਇਆ ਤੇ ਸਾਹਮਣੇ ਕਟਾਣਾ ਸਾਹਿਬ ਗੁਰਦੁਆਰਾ ਜਿਹੜਾ ਦੋਰਾਹੇ ਦੇ ਕੋਲ ਆ। ਇੱਥੇ ਤੁਹਾਡੇ ਸਾਹਮਣੇ ਦੇਖ ਲਓ ਗੁਰਬਾਣੀ ਕਿਵੇਂ ਰੁਲ ਰਹੀ ਆ। ਇੱਥੇ ਸਿੱਖਾਂ ਦੀ ਬਾਣੀ ਦੀ ਬੇਅਦਬੀ ਨਹੀਂ, ਇੱਥੇ ਤਾਂ ਤੁਹਾਡੇ ਸਾਹਮਣੇ ਮੈਂ ਹੋਰ ਦਿਖਾਉਣਾ ਕਿ ਤੁਰਿਆ ਜਾਂਦਾ ਸੀ। ਇੱਥੇ ਸਾਹਮਣੇ ਆਹ ਹਿੰਦੂਆਂ ਦਾ ਵੀ ਗੁਟਕਾ ਪਿਆ ਤੇ ਇਹਦੇ ਵਿੱਚ ਦੇਖ ਲਓ, ਤੁਹਾਡੇ ਸਾਹਮਣੇ ਹਿੰਦੀ ਦੇ ਵਿੱਚ ਲਿਖਿਆ ਹਿੰਦੂਆਂ ਦੀਆਂ ਦੇਵੀਆਂ ਦੀਆਂ ਫੋਟੋਆਂ ਨੇ ਇੱਥੇ, ਤੇ ਆਹ ਆਰਤੀ ਸ਼੍ਰੀ ਗੰਗਾ ਜੀ ਕੀ ਤੁਹਾਡੇ ਸਾਹਮਣੇ। ਇੱਥੇ ਤਾਂ ਹਿੰਦੂਆਂ ਦੇ ਵੀ ਗੁਟਕਾ ਸਾਹਿਬ ਪਏ ਨੇ ਤੇ ਸਿੱਖਾਂ ਦੇ ਤਾਂ ਪਏ ਹੀ ਨੇ ਇੱਥੇ। ਲੋਕੋ, ਨਾ ਸਿੱਟੋ ਨਹਿਰਾਂ ਦਰਿਆਵਾਂ ਦੇ ਵਿੱਚ ਇਹ ਪਾਵਨ ਸਰੂਪਾਂ ਨੂੰ। ਇੱਥੇ ਬਹੁਤ ਗੰਦਗੀ ਸਿੱਟਦੇ ਹੋ ਲੋਕੋ ਤੁਸੀਂ। ਪਾਣੀ ਨੂੰ ਬਚਾ ਲਓ, ਧਰਤੀ ਨੂੰ ਬਚਾ ਲਓ, ਹਵਾ ਨੂੰ ਬਚਾ ਲਓ, ਨਾ ਬੇਅਦਬੀ ਕਰੋ, ਨਾ ਬੇਅਦਬੀ ਕਰੋ, ਨਾ ਕਰੋ ਬੇਅਦਬੀ। ਇੱਥੇ ਹਿੰਦੂਆਂ ਦੀ ਵੀ ਬਾਣੀ ਦੀ ਬੇਅਦਬੀ, ਇੱਥੇ ਸਿੱਖਾਂ ਦੀ ਬਾਣੀ ਦੀ ਵੀ ਬੇਅਦਬੀ ਆ। ਦੇਖ ਲਓ ਕਿਵੇਂ ਸਾਡੇ ਗੁਟਕਾ ਸਾਹਿਬ, ਕਿਵੇਂ ਸਾਡੇ ਗ੍ਰੰਥ ਸਿੱਟੇ ਪਏ ਨੇ, ਕਿੰਨਾ ਨਿਰਾਦਰ ਹੋ ਰਿਹਾ ਇੱਥੇ। ਇਹ ਰੋਪੜ ਦਰਿਆ ਸਰਹੰਦ, ਇਹ ਰੋਪੜ ਦਰਿਆ ਸਰਹੰਦ ਨਹਿਰ ਆ ਜਿਹੜੀ ਹੁਣ ਉਤਰੀ ਹੋਈ ਹੈ। ਜਿੰਨੇ ਵੀ ਨਹਿਰ ਦਰਿਆ ਨੇ ਜਿਹੜੇ ਪੁ- ਖਾਸ ਕਰਕੇ ਆ ਪੁਲ ਨੇ, ਇਹਨਾਂ ਤੋਂ ਲੋਕ, ਸਾਡੇ ਹੀ ਲੋਕ ਸਿੱਟ ਰਹੇ ਨੇ। ਕਿੰਨਾ ਤੁਸੀਂ ਮੈਨੂੰ ਹਿੰਦੂ ਵੀਰ ਜ਼ਰੂਰ ਬ- ਦੱਸੇ ਕਿ ਇਹ ਗੁਟਕਾ ਸਾਹਿਬ ਦਾ ਕੀ ਕੀਤਾ ਜਾਵੇ, ਕਿਉਂਕਿ ਮੈਨੂੰ ਨਹੀਂ ਪਤਾ। ਸਾਨੂੰ ਸਾਡਾ ਪਤਾ ਕਿ ਮੈਂ ਇਹ ਗੁਟਕਾ ਸਾਹਿਬ ਹੁਣ ਗੁਰੂ ਘਰੇ ਲੈ ਜਾਣਾ। ਸਾਫ ਸੂਰਤ ਗੁਟਕਾ ਸਾਹਿਬ ਆ ਤੇ ਸਾਡੇ ਸਿੱਖਾਂ ਦੇ ਵਿੱਚ ਅਗਨ ਭੇਟ ਕੀਤੇ ਜਾਂਦੇ ਨੇ ਜਿਹੜੇ ਬਿਰਧ ਹੋ ਜਾਂਦੇ ਨੇ ਗੁਟਕਾ ਸਾਹਿਬ ਜਾਂ ਗ੍ਰੰਥ ਸਾਹਿਬ। ਤੁਹਾਡੇ ਹਿੰਦੂਆਂ ਦੇ ਕੀ ਕਰਦੇ ਆ, ਜ਼ਰੂਰ ਦੱਸਿਓ। ਇਹ ਹਿੰਦੂ ਭਾਈ ਆ ਬਈ, ਤੁਹਾਨੂੰ ਪਤਾ। ਇਹਨੂੰ ਮੈਂ ਇਹਦਾ ਗੁਟਕਾ ਦੇਤਾ ਤੇ ਬਾਈ ਕਹਿੰਦਾ ਮੈਂ ਇੱਥੇ ਰੱਖ ਦਿੰਨਾ, ਇਹਨੇ ਗਾਂਹ ਦਰਖਤ 'ਚ ਰੱਖਤਾ। ਹੁਣ ਇਹ ਹਿੰਦੂ ਭਾਈਚਾਰੇ ਦਾ ਮੈਨੂੰ ਨਹੀਂ ਪਤਾ ਕਿ ਇਹ ਬਾਣੀ ਦਾ ਕਿੰਨਾ ਸਤਿਕਾਰ ਆ, ਪਰ ਸਾਡੇ ਜਿਹੜੇ ਗੁਟਕਾ ਸਾਹਿਬ ਨਹਿਰਾਂ 'ਚੋਂ ਐਵੇਂ ਦਰਿਆਵਾਂ 'ਚ ਸਿੱਟੇ ਪਏ ਨੇ, ਅਸੀਂ ਗੁਰੂ ਘਰੇ ਰੱਖੇ ਹੋਣਾ, ਗੁਰੂ ਘਰੇ ਸਾਡੇ ਜਿਹੜੇ ਬਾਬੇ ਨੇ ਉਹਨਾਂ ਨੂੰ ਫੜਾ ਆਉਣਾ। ਅਸੀਂ ਬੇਅਦਬੀ ਨਹੀਂ ਦੇਖ ਸਕਦੇ, ਸਾਤੋਂ ਨਿਰਾਦਰ ਦੇਖਿਆ ਨਹੀਂ ਜਾਂਦਾ। ਸੋ ਬਾਈ ਯਾਰ ਐਂ ਨਾ ਰੱਖ ਹਨਾ, ਇਹ ਤੁਹਾਡਾ ਬਾਣੀ ਆ, ਤੁਹਾਡੀ ਹੈ ਹਿੰਦੂਆਂ ਦੀ, ਇਹਨੂੰ ਐਂ ਨਾ ਰੱਖੇ, ਫੇਰ ਤੇ ਕਿਸੇ ਨੇ ਮਾਰਨਾ। ਇਹਨੂੰ ਜਿਵੇਂ ਵੀ ਤੁਹਾਡੇ ਧਰਮ ਸਿਖਾਉਂਦਾ ਉਵੇਂ ਇਹਨੂੰ ਤੇ ਸਤਿਕਾਰ ਨਾਲ ਰੱਖੋ।
ਇਹ ਘਰੇ ਲੈ ਜਾ।
ਹਾਂ, ਘਰੇ ਲੈ ਜਾ ਬਾਈ ਬਣ ਕੇ, ਠੀਕ ਆ, ਸਤਿਕਾਰ ਰੱਖ ਇਹਦਾ। ਤੁਹਾਡੀ ਬਾਣੀ ਆ ਇਹ, ਹਿੰਦੂਆਂ ਦੀ ਬਾਣੀ। ਜਿਵੇਂ ਆ ਸਾਡੇ ਸਿੱਖਾਂ ਦੀ ਬਾਣੀ, ਅਸੀਂ ਤਾਂ ਇੱਥੇ, ਅਸੀਂ ਤਾਂ ਤੁਹਾਨੂੰ ਪਤਾ ਹੀ ਆ ਕਿ ਆਪਣੇ ਗੁਰੂ ਘਰਾਂ 'ਚ ਲੈ ਜਾਣੇ, ਉੱਥੇ ਬਾਬਿਆਂ ਨੂੰ ਦੇ ਆਉਣੀ ਆ, ਉਹ ਅਗਨ ਭੇਟ ਕਰਨਗੇ ਜਿਹੜੇ ਬਿਰਧ ਹੋ ਜਾਂਦੇ ਨੇ ਜਾਂ ਖਰਾਬ ਹੋ ਜਾਂਦੇ।
ਪਾਵਨ ਗੁਰਬਾਣੀ ਦੇ ਵਿਚਾਰ, ਪਾਵਨ ਗੁਰਬਾਣੀ ਦੇ ਕੀਰਤਨ ਹੋਏ। ਢਾਡੀ ਜਥੇ, ਕਵੀਸ਼ਰੀ ਜਥਿਆਂ ਵੱਲੋਂ ਦਰ ਆਈਆਂ ਸੰਗਤਾਂ ਨੂੰ ਆਪ ਜੀ ਦਾ
ਧਰਮ ਦੇ ਵਿੱਚ ਮੂਰਤੀ ਪੂਜੀ ਜਾਂਦੀ ਆ, ਤੁਹਾਨੂੰ ਪਤਾ ਹੀ ਆ। ਆਹ ਹੱਟੀਆਂ ਦੇਖੋ ਇੱਥੇ ਕਿੰਨੀਆਂ ਨਹਿਰ 'ਚ ਸਿੱਟੀ ਹੋ, ਕਿਉਂਕਿ ਨਹਿਰ ਉਤਰੀ ਹੋਈ ਆ। ਹੁਣ ਤੁਹਾਨੂੰ ਅੱਜ ਦਿਖਾਉਂਦੇ ਆ। ਇੱਥੇ ਬਹੁਤ ਲੋਕਾਂ ਨੇ ਆਹ ਜਿਹੜਾ ਪੁਲ ਹੁੰਦਾ, ਪੁਲ ਤੋਂ ਹੇਠਾਂ ਸਿੱਟੀ ਜਾਂਦੇ ਨੇ, ਹੱਟੀ ਹੱਟੀ ਪਈ ਹੈ ਇੱਥੇ। ਮੂਰਤੀਆਂ ਪਈਆਂ ਨੇ। ਇੱਕ ਆਹ ਬਾਬਾ ਪਤਾ ਨਹੀਂ ਕੀ ਨਾਂ ਆ ਇਹਨੂੰ, ਕਹਿੰਦੇ ਪੈਸੇ ਲਈ ਹੁੰਦਾ ਇਹ, ਤੇ ਇਹ ਵੀ ਸਿੱਟਿਆ ਪਿਆ। ਹੱਟੀ ਉਹ ਹੱਟੀ ਪਈ ਹੈ ਇੱਥੇ, ਹੱਟੀ ਉਹ ਹੱਟ। ਓਹੋ, ਆਹ ਦੇਖ ਲਓ, ਮੈਂ ਹੁਣ ਇੱਥੇ ਦੇਖਣ ਆਏ ਸੀ, ਇੱਥੇ ਕਾ ਗੁਟਕਾ ਸਾਹਿਬ ਵੀ ਸੁੱਟਿਆ ਪਿਆ ਆ ਤੁਹਾਡੇ ਸਾਹਮਣੇ ਆ, ਦੇਖ ਲਓ। ਗੁਟਕਾ ਸਾਹਿਬ ਸਿੱਖ ਇਤਿਹਾਸ ਨਾਲ ਸੰਬੰਧਿਤ ਰੱਖਦਾ।
ਇਹ ਜਪਜੀ ਸਾਹਿਬ ਆ, ਨਿਤਨੇਮ ਸਿੱਟਿਆ ਪਿਆ। ਸੋ ਦੇਖ ਲਓ ਇੱਥੇ ਕਿੰਨੇ ਆਉਂਦੇ ਹੋਣੇ ਆ, ਪੈਰਾਂ ਦੇ ਹੇਠਾਂ ਮਿੱਧਦੇ ਹੋਣੇ ਆ, ਕਿੰਨਾ ਗੰਦਾ ਕੋ। ਸੋ ਦੁੱਖ ਹੋਇਆ ਯਾਰ। ਆਹ ਕੀ ਆ ਸਾਹਮਣੇ ਗੁਰਦੁਆਰਾ ਕਟਾਣਾ ਸਾਹਿਬ, ਇਹ ਪੁਲ ਆ, ਇਹ ਪੁਲ ਤੋਂ ਸਿੱਟੇ ਹੋਏ ਨੇ। ਮੈਂ ਤਾਂ ਹੱਟੀਆਂ ਦੇਖ ਰਿਹਾ ਸੀ ਇੱਥੇ, ਕਿਉਂਕਿ ਆਹ ਦੇਖ ਲਓ ਹਿੰਦੂ ਪਰਿਵਾਰਾਂ ਦੇ ਜ਼ਿਆਦਾ ਅਹਿਮੀਅਤ ਰੱਖਦੀਆਂ ਨੇ। ਬਹੁਤ ਹੱਟੀ ਸਿੱਟੀ ਹੋਈ ਆ, ਮੂਰਤੀਆਂ ਸਿੱਟੀ ਹੋਈਆਂ ਨੇ ਹੱਟੀ ਆ। ਸੋ ਆਹ ਤਾਂ ਬਹੁਤ ਵੱਡੀ ਬੇਅਦਬੀ ਆ ਜਿਹੜੀ ਮਤਲਬ ਪੈਰਾਂ ਦੇ ਵਿੱਚ ਇੱਥੇ ਆ ਰਹੀ ਆ, ਕਿਉਂਕਿ ਇੱਥੇ ਸੇਕ ਦਾ ਵੀ ਹੋਣਾ ਕੋਈ ਆ ਕੇ, ਕਿਸੇ ਨੇ ਨਹੀਂ ਦੇਖਿਆ ਗੁਟਕਾ ਸਾਹਿਬ। ਆ ਨਿਗਾਹ ਹੁਣ ਮੇਰੀ ਵੀ ਗਈ ਆ। ਦੁੱਖ ਹੁੰਦਾ ਯਾਰ, ਐਵੇਂ ਹੀ ਤੁਸੀਂ ਸਿੱਟੀ ਜਾਂਦੇ ਹਰੇਕ ਚੀਜ਼।